ਦੋਸਤੋ, ਅੱਜ ਕੱਲ੍ਹ ਆਨਲਾਈਨ ਪੇਮੈਂਟ ਕਰਨ ਦਾ ਜ਼ਮਾਨਾ ਹੈ ਅਤੇ ਯੂਪੀਆਈ ਪੇਮੈਂਟ ਕਰਨ ਦਾ ਰੁਝਾਨ ਲਗਾਤਾਰ ਵੱਧ ਰਿਹਾ ਹੈ। ਤੁਹਾਨੂੰ ਹਰ ਛੋਟੇ ਤੋਂ ਛੋਟਾ ਦੁਕਾਨਦਾਰ ਵੀ ਆਪਣੀ ਦੁਕਾਨ ਦੇ ਉੱਪਰ Paytm ਦਾ ਸਾਊਂਡ ਬਾਕਸ ਜਾਂ ਕੋਈ ਹੋਰ QR code ਵਾਲਾ ਗੱਤਾ ਲਗਾ ਕੇ ਦੁਕਾਨ ਤੇ ਸਮਾਨ ਵੇਚਦਾ ਹੋਇਆ ਨਜ਼ਰ ਆ ਜਾਵੇਗਾ ਅਤੇ ਖਰੀਦਦਾਰ ਵੀ ਹੁਣ ਯੂਪੀਆਈ ਦੇ ਰਾਹੀਂ ਆਨਲਾਈਨ ਪੇਮੈਂਟ ਕਰਨ ਨੂੰ ਤਰਜੀਹ ਦੇ ਰਹੇ ਹਨ ਅਤੇ ਸਰਕਾਰ ਵੀ ਇਹੀ ਚਾਹੁੰਦੀ ਹੈ। ਅਤੇ ਜੇਕਰ ਤੁਸੀਂ ਵੀ ਯੂਪੀਆਈ ਦੇ ਰਾਹੀਂ ਪੇਮੈਂਟ ਕਰਦੇ ਹੋ ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਯੂਪੀਆਈ ਜਾਂ ਆਨਲਾਈਨ ਪੇਮੈਂਟ ਕਰਨ ਦਾ ਸਭ ਤੋਂ ਸੁਪਰ ਫਾਸਟ ਤੇ ਨਵਾਂ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਤੁਸੀਂ ਇੱਥੇ ਤੱਕ ਵੀਡੀਓ ਦੇਖ ਚੁੱਕੇ ਹੋ, ਇਸ ਦਾ ਮਤਲਬ ਕਿ ਤੁਸੀਂ ਵੀ ਯੂਪੀਆਈ ਦੇ ਰਾਹੀਂ ਪੇਮੈਂਟ ਕਰਦੇ ਹੋ। ਤਾਂ ਫਿਰ ਹੁਣ ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਯੂਪੀਆਈ ਦੇ ਰਾਹੀਂ ਪੇਮੈਂਟ ਕਿਵੇਂ ਕਰਦੇ ਹੋ, ਤਾਂ ਤੁਸੀਂ ਕਹੋਗੇ ਕਿ ਆਪਣੇ ਮੋਬਾਈਲ ਦਾ ਪਾਸਵਰਡ ਲਗਾ ਕੇ ਮੋਬਾਈਲ ਖੋਲ੍ਹ ਲਈਦਾ, ਉਸ ਤੋਂ ਬਾਅਦ ਮੋਬਾਈਲ ਦੇ ਵਿੱਚ ਯੂਪੀਆਈ ਵਾਲੀ ਪੇਮੈਂਟ ਕਰਨ ਵਾਲੀ ਐਪਲੀਕੇਸ਼ਨ ਜਿਵੇਂ ਫੋਨ ਪੇ, ਗੂਗਲ ਪੇ, Paytm ਜਾਂ ਕੋਈ ਹੋਰ ਐਪਲੀਕੇਸ਼ਨ ਜਿਹੜੀ ਵੀ ਹੈਗੀ ਹੈ, ਉਸ ਨੂੰ ਖੋਲ੍ਹ ਲਈਦਾ। ਉਸ ਤੋਂ ਬਾਅਦ ਦੁਕਾਨ ਦੇ ਉੱਪਰ ਪਿਆ ਜੋ ਕੋਡ ਹੁੰਦਾ, ਉਸ ਨੂੰ ਅਸੀਂ ਸਕੈਨ ਕਰ ਲੈਂਦੇ ਹਾਂ ਅਤੇ ਫਿਰ ਆਪਣਾ ਕੋਡ ਭਰ ਕੇ ਪੇਮੈਂਟ ਕਰ ਦਿੰਦੇ ਹਾਂ। ਤੁਹਾਡਾ ਉੱਤਰ ਬਿਲਕੁਲ ਸਹੀ ਹੈ, ਲੇਕਿਨ ਹੁਣ ਯੂਪੀਆਈ ਦੇ ਰਾਹੀਂ ਪੇਮੈਂਟ ਕਰਨ ਦਾ ਬਹੁਤ ਹੀ ਸੁਪਰ ਫਾਸਟ ਤਰੀਕਾ ਆ ਚੁੱਕਾ, ਨਵੀਂ ਸੈਟਿੰਗ ਆ ਚੁੱਕੀ ਹੈ। ਨਵੇਂ ਮੋਬਾਈਲਾਂ ਦੇ ਵਿੱਚ ਇਹ ਸੈਟਿੰਗ ਆ ਚੁੱਕੀ ਹੈ ਅਤੇ ਪੁਰਾਣੇ ਮੋਬਾਈਲਾਂ ਦੇ ਵਿੱਚ ਹੋ ਸਕਦਾ ਹੈ ਕਿ ਮੋਬਾਈਲ ਅਪਡੇਟ ਹੋਣ ਤੋਂ ਬਾਅਦ ਇਹ ਵਾਲੀ ਸੈਟਿੰਗ ਨਜ਼ਰ ਆ ਜਾਵੇ। ਤਾਂ ਫਿਰ ਯੂਪੀਆਈ ਦੇ ਰਾਹੀਂ ਪੇਮੈਂਟ ਕਰਨ ਦੇ ਲਈ ਇਸ ਸੁਪਰ ਫਾਸਟ ਤਰੀਕੇ ਨੂੰ ਸਿੱਖਣ ਤੋਂ ਪਹਿਲਾਂ ਫਟਾਫਟ ਵੀਡੀਓ ਨੂੰ ਕਰ ਲਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਮੋਬਾਈਲ ਨੂੰ ਅਪਡੇਟ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਮੈਂ ਤੁਹਾਨੂੰ ਹੁਣ ਇਹ ਵਾਲੀ ਸੈਟਿੰਗ ਦਿਖਾਉਂਦਾ ਹਾਂ। ਤਾਂ ਫਿਰ ਇਸ ਦੇ ਲਈ ਦੋਸਤੋ, ਅਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਉਸ ਤੋਂ ਬਾਅਦ ਇਹਨਾਂ ਸੈਟਿੰਗਾਂ ਨੂੰ ਸਕਰੋਲ ਕਰਕੇ ਉੱਪਰ ਲੈ ਜਾਵਾਂਗੇ ਅਤੇ ਅਸੀਂ ਜਾਵਾਂਗੇ ਐਕਸੈਸਿਬਿਲਿਟੀ ਐਂਡ ਕਨਵੀਨੀਅੰਸ ਵਾਲੀ ਸੈਟਿੰਗ ਦੇ ਵਿੱਚ। ਹੁਣ ਇੱਥੇ ਫਿਰ ਸਕਰੋਲ ਕਰਕੇ ਇਹਨਾਂ ਨੂੰ ਉੱਪਰ ਲੈ ਜਾਵਾਂਗੇ। ਇਹਨਾਂ ਸੈਟਿੰਗਾਂ ਦੇ ਵਿੱਚੋਂ ਇੱਕ ਸਾਨੂੰ ਸੈਟਿੰਗ ਨਜ਼ਰ ਆ ਰਹੀ ਸਮਾਰਟ ਸੈਂਸਿੰਗ ਦੀ, ਆਪਾਂ ਇਸ ਦੇ ਉੱਪਰ ਹੀ ਜਾਣਾ ਹੈ। ਹੁਣ ਤੁਸੀਂ ਇੱਥੇ ਦੇਖੋ, ਦੂਸਰੀ ਆਪਸ਼ਨ ਹੈ ਡਬਲ ਟੈਪ ਟੂ ਸਕੈਨ, ਆਪਾਂ ਇਸ ਦੇ ਵਿੱਚ ਚਲੇ ਜਾਣਾ ਹੈ। ਹੁਣ ਇੱਥੇ ਡਬਲ ਟੈਪ ਟੂ ਸਕੈਨ ਵਾਲੀ ਆਪਸ਼ਨ ਨੂੰ ਆਪਾਂ ਔਨ ਕਰਾਂਗੇ। ਇਹ ਸਾਡੀ ਕੰਸੈਂਟ ਮੰਗਣਗੇ, ਆਪਾਂ ਆਪਣੀ ਕੰਸੈਂਟ ਦੇ ਦਾਂਗੇ ਅਤੇ ਫਿਰ ਇਹ ਆਪਸ਼ਨ ਔਨ ਹੋ ਜਾਵੇਗੀ। ਹੁਣ ਇਸ ਦੇ ਵਿੱਚ ਇੱਕ ਹੋਰ ਚੀਜ਼ ਦੇਖੋ, ਡਿਫਾਲਟ ਐਪ ਟੂ ਓਪਨ। ਕਹਿੰਦੇ ਕਿਹੜੀ ਐਪ ਨੂੰ ਤੁਸੀਂ ਡਿਫਾਲਟ ਰੱਖਣਾ ਚਾਹੁੰਦੇ ਹੋ ਕਿ ਸਭ ਤੋਂ ਮੂਹਰੇ ਉਹ ਐਪ ਆਵੇ। ਤਾਂ ਆਪਾਂ ਇੱਥੇ ਦੇਖ ਲੈਂਦੇ ਹਾਂ, ਇਸ ਦੇ ਵਿੱਚ ਆਲਵੇਜ਼ ਆਸਕ ਵੀ ਹੈਗਾ ਕਿ ਤੁਹਾਨੂੰ ਤਿੰਨੋਂ ਚਾਰੋਂ ਜਿੰਨੇ ਵੀ ਤੁਹਾਡੇ ਮੋਬਾਈਲ ਦੇ ਵਿੱਚ ਐਪਲੀਕੇਸ਼ਨਾਂ ਹੋਣਗੀਆਂ, ਉਹ ਨਜ਼ਰ ਆ ਜਾਣਗੀਆਂ। ਜੇਕਰ ਤੁਸੀਂ ਇੱਕ ਨੂੰ ਵਿਸ਼ੇਸ਼ ਨੂੰ ਟਿਕ ਮਾਰ ਕੇ ਰੱਖ ਲੈਂਦੇ ਹੋ, ਫਿਰ ਤੁਹਾਨੂੰ ਉਹੀ ਵਾਲੀ ਐਪਲੀਕੇਸ਼ਨ ਨਜ਼ਰ ਆਵੇਗੀ। ਸੋ ਤੁਸੀਂ ਆਪਣੀ ਸਹੂਲਤ ਦੇ ਮੁਤਾਬਕ ਇਸ ਆਪਸ਼ਨ ਨੂੰ ਚੁਣ ਸਕਦੇ ਹੋ। ਹੁਣ ਇਹ ਹੋ ਗਈ ਸਾਰੀ ਸੈਟਿੰਗ। ਹੁਣ ਇਸ ਸੈਟਿੰਗ ਤੋਂ ਬਾਅਦ ਕੀ ਹੋਵੇਗਾ? ਤੁਸੀਂ ਜਦੋਂ ਵੀ ਕੋਈ QR code ਨੂੰ ਸਕੈਨ ਕਰਨਾ ਤਾਂ ਤੁਹਾਨੂੰ ਆਪਣੇ ਮੋਬਾਈਲ ਦਾ ਪਾਸਵਰਡ ਲਗਾ ਕੇ ਮੋਬਾਈਲ ਨੂੰ ਖੋਲ੍ਹਣ ਦੀ ਜ਼ਰੂਰਤ ਨਹੀਂ। ਤਾਂ ਫਿਰ ਤੁਸੀਂ ਆਪਣੇ ਮੋਬਾਈਲ ਨੂੰ ਉਸ ਕੋਡ ਦੇ ਮੂਹਰੇ ਲਿਆ ਕੇ ਆਪਣੇ ਮੋਬਾਈਲ ਦੀ ਬੈਕ ਸਾਈਡ ਦੇ ਉੱਪਰ ਦੋ ਵਾਰੀ ਟੈਪ ਕਰਨਾ ਹੈ, ਤਾਂ ਫਿਰ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਸਿੱਧਾ ਹੀ ਉਹ ਵਾਲੀ ਐਪਲੀਕੇਸ਼ਨ ਉਸ ਕੋਡ ਨੂੰ ਸਕੈਨ ਕਰਨ ਦੇ ਲਈ ਨਜ਼ਰ ਆ ਜਾਵੇਗੀ ਅਤੇ ਤੁਸੀਂ ਫਟਾਫਟ ਫਿਰ ਉਸ ਕੋਡ ਨੂੰ ਸਕੈਨ ਕਰਕੇ ਪੇਮੈਂਟ ਕਰ ਸਕਦੇ ਹੋ। ਸੋ ਇਹ ਹੁਣ ਤੱਕ ਦਾ ਸਭ ਤੋਂ ਸੁਪਰ ਫਾਸਟ ਅਤੇ ਲੇਟੈਸਟ ਤਰੀਕਾ ਯੂਪੀਆਈ ਪੇਮੈਂਟ ਕਰਨ ਵਾਲਾ ਇਸ ਸੈਟਿੰਗ ਦੇ ਵਿੱਚ ਸਾਨੂੰ ਨਜ਼ਰ ਆ ਰਿਹਾ ਹੈ।
ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸੈਟਿੰਗ ਅਤੇ ਇਹ ਤਰੀਕਾ ਬਹੁਤ ਪਸੰਦ ਆਇਆ ਹੋਵੇਗਾ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਬਾਈ ਜੀ ਪੰਜਾਬੀ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।